ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਕ ਅਪਡੇਟ ਤੁਹਾਡੇ ਨਾਲ ਵੱਡੀ ਸਾਂਝੀ ਕਰਨੀ ਆ। ਪੈਨਸ਼ਨ ਦੇ ਵਿੱਚ ਵਾਧਾ ਹੋਇਆ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਤੁਹਾਡੇ ਇੱਕ ਥੰਬਨੇਲ ਆ ਰਿਹਾ। ਸੋ ਇਹ 'ਚ ਲਿਖਿਆ ਹੋਇਆ, ਦੀਵਾਲੀ ਮੌਕੇ ਵੱਡਾ ਐਲਾਨ, ਪੈਨਸ਼ਨ ਦੇ ਵਿੱਚ ਵਾਧਾ, 3500 ਰੁਪਈਆ ਪੈਨਸ਼ਨ ਹੋਈ ਹੈ। ਪਹਿਲਾਂ ਇਹ ਦੱਸ ਦਈਏ ਕਿ ਇਹ ਖੁਸ਼ਖਬਰੀ ਪੰਜਾਬ ਵਾਸੀਆਂ ਲਈ ਨਹੀਂ ਹੈ। ਕਿੱਥੇ ਪੈਨਸ਼ਨ ਹੋਈ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ ਜਾਂ ਨਹੀਂ ਆਈ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਅੱਜ ਵੱਡੀ ਖਬਰ ਜਿਹੜੀ ਆਈ ਪੈਨਸ਼ਨ ਦੇ ਲਈ, ਉਹ ਹਰਿਆਣਾ ਸਰਕਾਰ ਵੱਲੋਂ ਆਈ। ਹਰਿਆਣਾ ਸਰਕਾਰ ਬਹੁਤ ਵਧੀਆ ਫੈਸਲੇ ਲੈ ਰਹੀ ਹੈ। ਜਿਹੜੀ ਸਰਕਾਰ ਵਧੀਆ ਫੈਸਲੇ ਲਏਗੀ, ਸ਼ਲਾਘਾਯੋਗ ਕੰਮ ਕਰੇਗੀ, ਉਹਦੀ ਵਾਹ ਵਾਹੀ ਕਬੂਲ ਕਰਨੀ ਬਣਦੀ ਹੈ ਅਤੇ ਉਹਨਾਂ ਨੂੰ ਅਪਰੀਸ਼ੀਏਟ ਕਰਨਾ ਬਣਦਾ ਹੈ। ਸੋ ਪੰਜਾਬ ਸਰਕਾਰ ਅੱਗੇ ਅਸੀਂ ਮੰਗ ਰੱਖਦੇ ਰਹੇ ਹਾਂ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਹੋਰਾਂ ਸਰਕਾਰਾਂ ਤੋਂ ਜਿਹੜਾ ਆ ਸੇਧ ਲੈਂਦੇ ਹੋਏ ਪੰਜਾਬ ਦੇ ਲਾਭਪਾਤਰੀਆਂ ਨੂੰ ਵੀ, ਖਾਸ ਕਰ ਬੁਢਾਪਾ ਪੈਨਸ਼ਨ, ਹੈਂਡੀਕੈਪ ਪੈਨਸ਼ਨ ਲਾਭਧਾਰਕਾਂ ਨੂੰ ਕੋਈ ਰਾਹਤ ਦਿੰਦੇ ਹੋਏ ਪੈਨਸ਼ਨ ਦੇ ਵਿੱਚ ਵਾਧਾ ਕਰੋ। ਸੋ ਅੱਜ ਵੱਡੀ ਖਬਰ ਆਈ ਜੀ, 12 ਅਕਤੂਬਰ ਦਿਨ ਐਤਵਾਰ, ਅੱਜ ਕੈਬਨਿਟ ਮੀਟਿੰਗ ਸੀ ਹਰਿਆਣਾ ਸਰਕਾਰ ਦੀ। ਦੀਵਾਲੀ ਦਾ ਤੋਹਫਾ ਦਿੰਦੇ ਹੋਏ ਲਗਾਤਾਰ ਬੁਢਾਪਾ ਪੈਨਸ਼ਨਾਂ ਵਧਾ ਕੇ 3500 ਰੁਪਈਆ ਉੱਥੇ ਕਰ ਦਿੱਤੀਆਂ ਗਈਆਂ ਨੇ। ਜ਼ਿਕਰਯੋਗ ਹੈ ਕਿ ਇੱਕ ਸਾਲ ਦੇ ਅੰਦਰ ਅੰਦਰ ਇਹ ਵਾਧਾ ਕੀਤਾ ਗਿਆ, ਜਿੱਥੇ ਪੰਜਾਬ ਦੀ ਸਰਕਾਰ ਨੂੰ 3 ਸਾਲ ਪੂਰੇ ਹੋ ਚੁੱਕੇ ਆ ਅਤੇ ਹੁਣ ਚੌਥਾ ਵੀ ਲਗਭਗ ਜਾ ਰਿਹਾ। ਸੋ ਇਹ 4 ਸਾਲਾਂ ਦੇ ਅੰਦਰ ਜਿੱਥੇ ਵਾਧਾ ਨਹੀਂ ਹੋਇਆ, ਉੱਥੇ ਤੁਸੀਂ ਦੇਖ ਸਕਦੇ ਹੋ ਹਰਿਆਣਾ ਸਰਕਾਰ ਵੱਲੋਂ ਲਗਾਤਾਰ ਤਾਬੜਤੋੜ ਫੈਸਲੇ ਲਏ ਜਾ ਰਹੇ ਨੇ ਅਤੇ ਉੱਥੇ ਪੈਨਸ਼ਨ ਵਧਾ ਕੇ ਜਿਹੜੀ ਆ 3500 ਰੁਪਈਆ ਕਰ ਦਿੱਤੀ ਗਈ ਹੈ। ਸੋ ਇਹ ਗਜਟ ਜਿਹੜਾ ਨੋਟੀਫਿਕੇਸ਼ਨ ਹੋਏਗਾ, ਉਹ ਵੀ ਜਲਦ ਜਾਰੀ ਹੋਏਗਾ। ਹੋ ਸਕਦਾ ਅਗਲੇ ਮਹੀਨੇ ਤੋਂ ਜਿਹੜੀਆਂ ਇਹ ਪੈਨਸ਼ਨ ਦਾ ਫੈਸਲਾ ਜਿਹੜਾ ਆ ਉਹ ਅਗਲੇ ਮਹੀਨੇ ਤੋਂ ਹੀ ਲਾਗੂ ਹੋ ਜੇ ਅਤੇ ਉੱਥੇ 3500 ਰੁਪਈਆ ਪੈਨਸ਼ਨ ਹੈ ਜਿਹੜੀ ਬੁਢਾਪਾ ਪੈਨਸ਼ਨ ਦੀ ਆਪਾਂ ਗੱਲ ਕਰ ਰਹੇ ਹਾਂ, ਅਤੇ ਉਹ ਉਹਨਾਂ ਦੇ ਖਾਤਿਆਂ ਦੇ ਵਿੱਚ ਆਵੇਗੀ ਬਜ਼ੁਰਗਾਂ ਦੇ। ਸੋ ਇਹ ਵੱਡਾ ਫੈਸਲਾ ਅੱਜ ਹਰਿਆਣਾ ਸਰਕਾਰ, ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਵੱਲੋਂ ਲਿਆ ਗਿਆ। ਪੰਜਾਬ ਸਰਕਾਰ ਦੀ ਕੱਲ੍ਹ ਕੈਬਨਿਟ ਮੀਟਿੰਗ ਹੋਣ ਜਾ ਰਹੀ ਹੈ। ਦੀਵਾਲੀ ਤੋਂ ਪਹਿਲਾਂ ਇਹ ਮੀਟਿੰਗ ਹੋਣ ਜਾ ਰਹੀ ਹੈ। ਆਸਾਂ ਵੀ ਨੇ, ਉਮੀਦਾਂ ਵੀ ਨੇ। ਹਰ ਵਰਗ ਆਪਣੀ ਆਪਣੀ ਉਮੀਦਾਂ ਰੱਖਦਾ, ਕਿਉਂਕਿ ਵੋਟਾਂ ਪਾਈਆਂ ਨੇ ਸਰਕਾਰ ਨੂੰ ਅਤੇ ਉਮੀਦਾਂ ਹਰ ਵਰਗ ਨੂੰ ਰੱਖਣੀਆਂ ਬਣਦੀਆਂ ਨੇ। ਅਤੇ ਉਮੀਦਾਂ ਬੁਢਾਪਾ ਪੈਨਸ਼ਨ ਧਾਰਕ, ਹੈਂਡੀਕੈਪ ਪੈਨਸ਼ਨ ਧਾਰਕ, ਵਿਧਵਾ ਭੈਣਾਂ ਜਿਨ੍ਹਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਹਰ ਕਿਸੇ ਨੂੰ ਉਮੀਦ ਹੈ ਕਿ ਕੱਲ੍ਹ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਵੀ ਕੋਈ ਵੱਡਾ ਫੈਸਲਾ ਲਵੇ ਅਤੇ ਪੈਨਸ਼ਨ ਧਾਰਕਾਂ ਨੂੰ ਮਹਿੰਗਾਈ ਦੇ ਦੌਰ ਦੇ ਵਿੱਚ ਰਾਹਤ ਦਿੰਦੇ ਹੋਏ ਕੁਝ ਪੈਨਸ਼ਨ ਦੇ ਵਿੱਚ ਵਾਧਾ ਜ਼ਰੂਰ ਕੀਤਾ ਜਾਵੇ। ਸੋ ਅਸੀਂ ਵੀ ਇਹ ਮੰਗ ਵੀ ਹੈ ਸਾਡੀ, ਇਹ ਅਸੀਂ ਆਵਾਜ਼ ਵੀ ਜਿਹੜੀ ਹੈ ਚੱਕ ਰਹੇ ਹਾਂ। ਸੋ ਕੱਲ੍ਹ ਮੀਟਿੰਗ ਹੋਣ ਜਾ ਰਹੀ ਹੈ 13 ਅਕਤੂਬਰ ਨੂੰ। ਕੱਲ੍ਹ ਮੁੜ ਕੇ ਅਸੀਂ ਲਾਈਵ ਆਵਾਂਗੇ ਅਤੇ ਤੁਹਾਨੂੰ ਅਪਡੇਟ ਦਿਆਂਗੇ ਕਿ ਕੀ ਫੈਸਲੇ ਪੰਜਾਬ ਸਰਕਾਰ ਵੱਲੋਂ ਲਏ ਜਾਂਦੇ ਨੇ। ਲਾਈਵ ਆ ਕੇ ਤੁਹਾਨੂੰ ਰਿਪੋਰਟ ਦਿਆਂਗੇ ਜੀ। ਇਸ ਲਈ ਤੁਸੀਂ ਚੈਨਲ ਨੂੰ ਜਿਹੜਾ ਆ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਸਾਡੀ ਜਿਹੜੀ ਲਾਈਵ ਵੀਡੀਓ ਹੋਏਗੀ ਉਹ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਸੋ ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਹੋਈ ਹੈ, ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਕੱਲ੍ਹ ਵਰਕਿੰਗ ਡੇ ਹੈ ਜੀ, ਸੋਮਵਾਰ ਦਾ ਦਿਨ ਹੈ ਅਤੇ ਕੱਲ੍ਹ ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਣਗੀਆਂ ਅਤੇ ਕੱਲ੍ਹ ਉਹ ਵੀ ਤੁਹਾਨੂੰ ਅਪਡੇਟ ਦਿਆਂਗੇ ਅਤੇ ਜਿਹੜਾ ਕੈਬਨਿਟ ਮੀਟਿੰਗ ਦੇ ਵਿੱਚ ਕੀ ਫੈਸਲੇ ਲਏ ਜਾਂਦੇ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਅੱਜ ਵੱਡੀ ਖੁਸ਼ਖਬਰੀ ਹਰਿਆਣਾ ਸਰਕਾਰ ਵੱਲੋਂ ਹਰਿਆਣਾ ਦੇ ਖਾਸ ਕਰ ਬੁਢਾਪਾ ਪੈਨਸ਼ਨ ਧਾਰਕਾਂ ਨੂੰ ਦਿੰਦੇ ਹੋਏ 3500 ਰੁਪਈਆ ਉਹਨਾਂ ਦੇ ਖਾਤੇ ਦੇ ਵਿੱਚ ਪੈਨਸ਼ਨ ਵਧਾਉਣ ਦਾ ਜਿਹੜਾ ਆ ਐਲਾਨ ਕਰ ਦਿੱਤਾ ਗਿਆ ਅਤੇ ਜਲਦ ਉਹਨਾਂ ਦੀ ਪੈਨਸ਼ਨ ਹੈ ਜਿਹੜੀ 3500 ਰੁਪਈਆ ਉਹਨਾਂ ਦੇ ਖਾਤੇ ਪਾਈ ਜਾਵੇਗੀ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।